ਲੋਕ ਸਭਾ ਲੁਧਿਆਣਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਸ਼ੋਕ ਪ੍ਰੈਸ਼ਰ ਪੱਪੀ ਦੇ ਵੱਲੋਂ ਅੱਜ ਲੁਧਿਆਣਾ ਦੇ ਗਿੱਲ ਰੋਡ ਵਿਖੇ ਯੂਨਾਈਟਿਡ ਸਾਈਕਲ ਪਾਰਟਸ ਮੈਨੂਫੈਕਚਰ ਦੇ ਦਫ਼ਤਰ ਵਿਖੇ ਸਮੂਹ ਆਟੋ ਰਿਕਸ਼ਾ ਯੂਨੀਅਨ ਦੇ ਨਾਲ ਹੰਗਾਮੀ ਬੈਠਕ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਅਸ਼ੋਕ ਪ੍ਰੈਸ਼ਰ ਪੱਪੀ ਨੇ ਦੱਸਿਆ ਕਿ ਜੋ ਵੀ ਲੁਧਿਆਣਾ ਸ਼ਹਿਰ ਦੇ ਵਿੱਚ ਆਟੋ ਰਿਕਸ਼ਾ ਜਾਂ ਫਿਰ ਰਿਕਸ਼ਾ ਚਾਲਕਾਂ ਨੂੰ ਸਮੱਸਿਆ ਆ ਰਹੀਆਂ ਹਨ, ਮੈਂਬਰ ਪਾਰਲੀਮੈਂਟ ਬਣਨ ਤੋਂ ਬਾਅਦ ਮੈਂ ਉਹਨਾਂ ਮੁਸ਼ਕਲਾਂ ਦਾ ਹੱਲ ਪਹਿਲ ਦੇ ਆਧਾਰ ਤੇ ਕਰਵਾਵਾਂਗਾ। ਇਸ ਮੌਕੇ ਉਹਨਾਂ ਦੇ ਨਾਲ ਹਲਕਾ ਆਤਮ ਨਗਰ ਤੋਂ ਵਿਧਾਇਕ ਕੁਲਵੰਤ ਸਿੰਘ ਸਿੱਧੂ ਵੀ ਮੌਜੂਦ ਰਹੇ।
ਅੱਜ ਮੇਨ ਮੁੱਦਾ ਜਿਹੜਾ ਵਾ, ਆਟੋ ਯੂਨੀਅਨ ਵਾਲੇ ਮਾਮਾ ਜੀ ਇਹਨਾਂ ਦੇ ਪ੍ਰਧਾਨ ਨੇ, ਇਹ ਸਾਰੇ ਮਿਹਨਤਕਸ਼ ਲੋਕ ਨੇ। ਮੈਂ ਇਹਨਾਂ ਨੂੰ ਇਸ ਗੱਲ ਦਾ, ਜਿਹੜੀ ਕੋਈ ਇਹਨਾਂ ਦੀ ਸਮੱਸਿਆ ਵਾ, ਜਿਵੇਂ ਯੈਲੋ ਲਾਈਨ ਇਹ ਕਹਿ ਰਹੇ ਆ, ਯੈਲੋ ਲਾਈਨ ਬਿਲਕੁਲ ਲਵਾਵਾਂਗੇ। ਮੇਰੀ ਆਪਣੀ ਸੋਚ ਆ ਇਹਨਾਂ ਦੇ ਪ੍ਰਤੀ ਵੀ ਇਹ ਬਹੁਤ ਮਿਹਨਤਕਸ਼ ਲੋਕ ਆ ਔਰ ਵਿਚਾਰੇ ਪਰਿਵਾਰ ਪਾਲਦੇ ਆ। ਪਹਿਲੀ ਗੱਲ ਤਾਂ ਇਹਨਾਂ ਨੂੰ ਇੱਕ 0% ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ ਔਰ ਦੂਸਰਾ ਕੋਈ ਇਹਨਾਂ ਕੋਲ ਨਜਾਇਜ਼ ਵਸੂਲੀ ਨਹੀਂ ਕਰ ਸਕਦਾ। ਤੀਸਰਾ ਕੰਮ ਇਹ ਆ, ਯੈਲੋ ਲਾਈਨ ਇਹ ਕਹਿੰਦੇ ਆ, ਅਸੀਂ 5 ਤਰੀਕ ਤੋਂ ਬਾਅਦ ਇੱਕ ਮਹੀਨੇ ਦੇ ਅੰਦਰ ਅੰਦਰ ਇਹਨਾਂ ਦਾ ਇਹ ਵੀ ਸਿਸਟਮ ਜਿਹੜਾ ਯੈਲੋ ਲਾਈਨ ਵਾਲਾ ਉਹ ਵੀ ਪੂਰਾ ਕਰਾਂਗੇ।
ਇੱਕ ਮਹੀਨੇ ਦੇ ਅੰਦਰ।
ਐਮਪੀ ਸਾਹਿਬ, ਗੱਲ ਕਰੀਏ ਜਿਹੜਾ ਕੇਜਰੀਵਾਲ ਸਾਹਿਬ ਨੇ ਟਵੀਟ ਕੀਤਾ, ਕੇਜਰੀਵਾਲ ਸਾਹਿਬ ਨੇ ਇੱਕ ਟਵੀਟ ਕੀਤਾ ਕਿ ਬਿਜਲੀ ਫ੍ਰੀ ਦੇਣ ਦੇ ਬਾਵਜੂਦ ਜਿਹੜਾ 900 ਕਰੋੜ ਫਾਇਦੇ ਦੇ ਵਿੱਚ ਜਾ ਰਹੀ, ਕੀ ਕਹਿਣਾ ਚਾਹੋਗੇ ਜੀ?
ਕਿੱਦਾਂ?
ਜਿਹੜੀ ਬਿਜਲੀ ਆਪਾਂ ਫ੍ਰੀ ਦੇ ਰਹੇ ਹਾਂ ਪੰਜਾਬ ਨੂੰ ਤੇ ਉਸ ਦੇ ਬਾਵਜੂਦ ਜਿਹੜਾ 900 ਕਰੋੜ ਦੇ ਫਾਇਦੇ ਵਿੱਚ ਜਾ ਰਿਹਾ।
ਫਾਇਦੇ 'ਚ ਜਾ ਰਿਹਾ ਵਾ, ਫਿਰ ਤਾਂ ਹੀ ਆ। ਹੁਣ ਜੇ ਘਾਟਾ ਪੈਂਦਾ ਹੋਵੇ, ਇਹ ਤਾਂ ਕਹਿੰਦੇ ਖਜ਼ਾਨਾ ਹੀ ਖਾਲੀ ਆ। ਜਿਨ੍ਹਾਂ ਨੇ ਆਪ ਹੀ ਖਜ਼ਾਨਾ ਖਾਲੀ ਕਰੀ ਜਾਣਾ, ਉਹਨਾਂ ਦੇ ਵਾਧਾ ਕਿਵੇਂ ਹੋਊਗਾ? ਇਹ ਤਾਂ ਕਾਂਗਰਸ ਸਰਕਾਰ ਤੇ ਪਹਿਲਾਂ ਅਕਾਲੀ ਭਾਜਪਾ ਇਹ ਕਹਿੰਦੇ ਸੀ ਸਾਡੇ ਖਜ਼ਾਨੇ 'ਚ ਪੈਸੇ ਹੀ ਹੈ ਨਹੀਂਗੇ। ਹੁਣ ਫਿਰ 600 ਯੂਨਿਟ ਇਹਨਾਂ ਨੂੰ ਇਹ ਪੁੱਛ ਲਓ, ਆ ਖੜੇ ਆ, ਤੁਹਾਡਾ ਬਿੱਲ ਆਉਂਦਾ ਵੀ ਕਿਸੇ ਦਾ ਆ? ਫਿਰ ਖਜ਼ਾਨਾ ਹੁਣ ਤਾਂ ਨਹੀਂ ਖਾਲੀ ਹੋਇਆ, ਫਿਰ ਇਹਨਾਂ ਨੂੰ ਬਿੱਲ ਵੀ ਨਹੀਂ ਆ ਰਿਹਾ ਤੇ ਪੈਸੇ ਕਿੱਥੋਂ ਆਉਂਦੇ ਆ? ਲੁੱਟ ਬੰਦ ਹੋ ਗਈ, ਲੀਡਰਾਂ ਦੀ ਲੁੱਟ ਬੰਦ ਹੋ ਗਈ। ਜਿਹੜਾ 2-200 ਕਰੋੜ, 4-400 ਕਰੋੜ ਰੁਪਈਆ ਇਹਨਾਂ ਗਰੀਬਾਂ ਦਾ ਹੱਕ ਲੁੱਟਦੇ ਸੀ, ਉਹ ਬੰਦ ਹੋ ਗਈ, ਤਾਂ ਪੈਸੇ ਇਕੱਠੇ ਹੋ ਗਏ।
ਐਮਪੀ ਸਾਹਿਬ, ਗੱਲ ਕਰੀਏ ਕੱਲ ਰਾਜਾ ਵੜਿੰਗ ਹੋਣਾਂ ਦੇ ਵੱਲੋਂ ਜਿਹੜੀ ਇੱਕ ਰੈਲੀ ਕੱਢੀ ਜਵਾਹਰ ਕੈਂਪ ਦੇ ਵਿੱਚ, ਉਹਦੇ ਵਿੱਚ ਹੀ ਅੱਠ ਮੋਬਾਈਲ ਚੋਰੀ ਹੋ ਗਏ, ਜਿਹਦੇ ਸਾਬਕਾ ਕੌਂਸਲਰ ਜਿਹੜਾ ਹੰਸਰਾਜ ਜੱਸਾ, ਉਹਦਾ ਮੋਬਾਈਲ ਚੋਰੀ ਹੋ ਗਿਆ। ਕੀ ਕਹਿਣਾ ਚਾਹੋਗੇ?
ਗੱਲ ਸੁਣੋ ਮੇਰੀ, ਹੁਣ ਚੋਰਾਂ ਨੂੰ ਮੋਰ ਵੀ ਪੈ ਹੀ ਜਾਂਦੇ ਆ, ਫਿਰ ਕੀ ਗੱਲ ਆ? ਹੈਂ, ਇਹ ਤਾਂ ਪੈਣੇ ਹੀ ਸੀਗੇ। ਫਿਰ ਹੁਣ ਉਹਨਾਂ ਦੇ ਕਿਹੜਾ ਕੋਈ ਆਪਣੇ ਸੀਗੇ, ਉਹ ਤਾਂ ਲੋਕਾਂ ਦੇ ਸੀਗੇ, ਲੋਕੀ ਲੈ ਗਏ।
ਪੱਪੀ ਜੀ, ਅੱਜ ਜਿਹੜੀ ਹੈ ਹੁਣ ਇਹਨਾਂ ਨਾਲ ਗੱਲਬਾਤ ਹੋਈ ਆ, ਕੀ ਸਿੱਟਾ ਕੱਢੋਗੇ ਜੀ ਇਹਦਾ?
ਆਟੋ ਯੂਨੀਅਨ ਵਾਲਿਆਂ ਦਾ?
ਬਿਲਕੁਲ ਸਿੱਟਾ ਸਿੱਧਾ ਪੰਜਾਬੀ ਦਾ ਸਿੱਟਾ ਮੇਰਾ, ਕੋਈ ਵਿੰਗ ਵਾਲਾ ਸਿੱਟਾ ਨਹੀਂ। ਇਹ ਮੇਰੇ ਆਪਣੇ ਪਰਿਵਾਰ ਨੇ ਖੱਬੇ ਸੱਜੇ ਖੜੇ ਆ, ਮਾਮਾ ਹੀ ਬੈਠੇ ਆ ਪ੍ਰਧਾਨ। ਜੇ ਇਹਨਾਂ ਦੀ ਇੱਕ ਪੈਸੇ ਦੀ ਵੀ ਪ੍ਰੋਬਲਮ ਆ ਗਈ ਨਾ, ਤਾਂ ਮੈਂ ਉਸ ਗੱਲ ਦਾ ਜਵਾਬ ਦੇਈ ਆ।
ਤੇ ਜਿਹੜੇ ਆਟੋ ਵਾਲੇ ਰੂਲ ਤੋੜਦੇ ਆ, ਕਿਤੇ ਨਾ ਕਿਤੇ ਦੇਖਿਆ ਜਾਂਦਾ ਸਵਾਰੀ ਗੱਡੀ ਦੇ ਵਿੱਚ ਮਾਲ ਲੋਡ ਕੀਤਾ ਹੁੰਦਾ।
ਉਹ ਵੀ ਸੁਣ ਲਓ, ਉਹ ਜਿਹੜਾ ਕੰਮ ਜਦੋਂ ਘਰ ਦਾ ਪਰਿਵਾਰ ਇਕੱਠਾ ਹੋਵੇ ਨਾ, ਜਦੋਂ ਕੋਈ ਜੀ ਮੋਢੀ ਬਣ ਜਾਂਦਾ ਵਾ, ਫਿਰ ਅਸੀਂ, ਮੈਂ ਜਾਣਾ, ਮਾਮਾ ਜਾਣੇ, ਜਿਹੜਾ ਕੰਮ ਇਹਨਾਂ ਨੂੰ ਕਹਿਣ ਵਾਲਾ ਹੋਊਗਾ ਉਹ ਕਹਾਂਗੇ, ਆਪਣੇ ਪਰਿਵਾਰ ਦੇ ਮੈਂਬਰ ਆ ਵੀ ਆਹ ਕੰਮ ਭਾਈ ਨਹੀਂ ਕਰਨਾ।
ਸਭ ਤੋਂ ਵੱਧ ਜਿਹੜਾ ਪੱਪੀ ਜੀ ਰਾਤ ਦੇ ਸਮੇਂ ਲੁੱਟ ਹੁੰਦੀ ਆ, ਜਿਹੜੇ ਆਟੋ ਸਟੇਸ਼ਨ ਤੋਂ ਚੱਲਦੇ ਆ, ਬੱਸ ਸਟੈਂਡ ਤੋਂ ਚੱਲਦੇ ਆ, ਬਾਹਰਲੀ ਸਵਾਰੀਆਂ ਨੂੰ ਪੈਸੇ ਵੱਧ ਲੈਂਦੇ ਆ, ਇਹਦੇ ਲਈ ਕੋਈ
ਇੱਕ ਗੱਲ ਮੈਂ ਤੁਹਾਨੂੰ ਵਿੱਚ ਇਸ ਗੱਲ ਦੇ ਲਈ ਕਹਿਣ ਲੱਗਿਆ, ਜਿਹੜੇ ਸਾਡੇ ਇੱਥੇ ਆਟੋ ਚਾਲਕ ਖੜੇ ਆ, ਇਹਨਾਂ ਦੇ ਵਿੱਚ ਕੋਈ ਵੀ ਬੰਦਾ ਮਾੜਾ ਨਹੀਂਗਾ। ਜੇ ਕੋਈ ਚੋਰ ਆਦਮੀ ਆਟੋ ਲੈ ਕੇ ਕਿਸੇ ਦੇ ਘਰ ਚੋਰੀ ਕਰ ਲਵੇ ਜਾਂ ਚੋਰੀ ਰਸਤੇ 'ਚ ਖੋਹ ਕਰ ਲਵੇ, ਇਹਨਾਂ ਦਾ ਕੋਈ ਕਸੂਰ ਨਹੀਂਗਾ। ਪਹਿਲਾਂ ਉਹ ਜਿਹੜੇ ਚੋਰ ਬੰਦੇ ਨੇ ਚੋਰੀ ਕਰਨੀ, ਉਹ ਢੰਗ ਤਾਂ ਲੱਭਦਾ ਹੀ ਹੈ ਨਾ ਵੀ ਕਿਹੜੇ ਢੰਗ ਨਾਲ ਚੋਰੀ ਹੋਊ।
ਨਹੀਂ, ਲੋਕ ਬਾਹਰਲੇ ਟੂਰਿਸਟ ਆਉਂਦੇ ਆ ਨਾ ਜੀ, ਉਹ ਕਹਿੰਦੇ ਆ, ਬਾਹਰਲੇ ਟੂਰਿਸਟ ਜਿਹੜੇ ਆਉਂਦੇ ਨਾ, ਉਹ ਕਹਿੰਦੇ ਆ ਵੀ ਰੇਟ ਲਿਸਟ ਲੱਗੀ ਹੋਣੀ ਚਾਹੀਦੀ, ਸਾਨੂੰ ਪਤਾ ਹੋਵੇ ਕਿ ਇੰਨੇ ਰਸਤੇ ਦਾ ਇੰਨਾ ਕਿਰਾਇਆ ਜੀ।
ਇਹ ਤਾਂ ਮਿਹਨਤ ਕਰਦੇ ਆ। ਬ੍ਰਦਰ, ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦਾ, ਮੈਂ ਵੀ ਇਸੇ ਸ਼ਹਿਰ ਦਾ ਜੰਮਪਲ ਆ, ਮੈਂ ਵੀ ਆਟੋਆਂ ਦੇ ਵਿੱਚ ਹੀ ਅਸੀਂ ਸਫ਼ਰ ਕੀਤਾ ਵਾ। ਇਹ ਕਦੇ ਨਹੀਂ, ਇਹ ਤਾਂ ਆਵਾਜ਼ਾਂ ਮਾਰ ਮਾਰ ਕੇ ਤਾਂ ਪੈਸੇ ਲੈਂਦੇ ਆ, 10 ਰੁਪਈਏ, 5 ਰੁਪਏ। ਇਹ ਕਿੱਥੋਂ ਕਿਸੇ ਤੋਂ ਪੈਸੇ ਵੱਧ ਲੈ ਲੂਗੇ? ਜਿਹੜੇ ਕੋਈ ਮੰਨ ਲਿਆ ਮੈਂ ਕੋਈ ਸਾਈਕਲ ਸਟੈਂਡ ਦਾ ਠੇਕੇ ਵਾਲਾ, ਉਹਦਾ ਪਰਚੀ ਵੱਧ ਲਾ ਸਕਦਾ। ਇਹਨਾਂ ਨੇ ਕਿਤੋਂ ਵੱਧ ਲੈਣੇ ਆ? 100 ਤਾਂ ਆਟੋ ਉੱਤੇ ਖੜਾ ਹੁੰਦਾ, ਇਹਦਾ ਆਵਾਜ਼ਾਂ ਮਾਰ ਮਾਰ ਕੇ ਤਾਂ ਵਿਚਾਰੇ 10-20 ਰੁਪਈਏ ਜਿੰਨੇ ਬਣਦੇ ਆ ਓਨੇ ਲੈਂਦੇ ਆ।
ਜਿਹੜੇ ਹੁਣ ਡੀਜ਼ਲ ਆਟੋ ਨੇ, ਡੀਜ਼ਲ
ਆਮ ਆਦਮੀ ਪਾਰਟੀ।
ਮਹਾਨਗਰ ਘੋਸ਼ਿਤ ਹੋਣ ਤੋਂ ਬਾਅਦ ਜਿਹੜਾ ਡੀਜ਼ਲ ਆਟੋ ਦੇ ਉੱਤੇ
ਹੈ ਦੁਬਾਰਾ।
ਡੀਜ਼ਲ ਆਟੋ ਦੇ ਕੀ ਹੈ ਜੀ ਸਟੈਂਡ, ਕੀ ਹੈ ਜੀ ਆਮ ਆਦਮੀ ਪਾਰਟੀ ਦਾ ਜੀ?
ਦੇਖੋ, ਸਟੈਂਡ ਇਹ ਆ, ਜਿਹੜਾ ਕੋਈ ਕਾਨੂੰਨੀ ਤੌਰ ਤੇ ਅੜਚਨ ਪੈਂਦੀ ਹੋਊਗੀ, ਉਹ ਕਾਨੂੰਨ ਦਾ ਕੰਮ ਕਾਨੂੰਨ ਨਾਲ ਕਰਾਂਗੇ।
ਈਵੀ ਦਾ ਸਮਾਂ ਆ ਸਰ, ਲੱਗ ਨਹੀਂ ਰਿਹਾ ਕਿ ਪੋਲਿਊਸ਼ਨ ਤੋਂ ਬਚਣ ਵਾਸਤੇ ਜਿਹੜਾ ਆ ਹੌਲੀ ਹੌਲੀ ਹਾਈਟੈਕ?
ਦੇਖੋ, ਮੈਂ ਤੁਹਾਨੂੰ ਕਹਿਤਾ, ਜਦੋਂ ਉਹ ਕਰਨ ਵਾਲਾ ਆਊਗਾ ਉਹ ਇਹਨਾਂ ਨਾਲ ਖੜਾਂਗੇ। ਹੁਣ ਇਹ ਗਰੀਬਾਂ ਦੇ ਗੱਲ ਦੇ ਵਿੱਚ ਐਟ ਏ ਟਾਈਮ ਕੋਈ ਕਵੇ ਵੀ ਆਹ ਕੰਮ ਹੁਣੇ ਕਰੋ, ਇਹ ਕਿੱਥੋਂ ਕਰ ਲੂਗੇ? ਲੱਖ 2 ਲੱਖ ਰੁਪਈਏ ਇਹਨਾਂ ਨੂੰ ਕਿਵੇਂ ਦਊਗੇ?
ਪਰ ਕੇਜਰੀਵਾਲ ਸਾਹਿਬ ਨੇ ਇਹਨਾਂ ਨਾਲ ਮੀਟਿੰਗ ਕੀਤੀ ਸੀਗੀ, ਉਸ ਵੇਲੇ ਕਿਹਾ ਸੀਗਾ ਵੀ ਸਰਕਾਰ ਆਉਣ ਤੇ ਤੁਹਾਡੇ ਹੱਲ ਸਾਰੇ ਹੋ ਜਾਣਗੇ।
ਮੇਰੀ ਇੱਕ ਗੱਲ ਮੈਂ ਤੁਹਾਨੂੰ ਤੁਹਾਡੇ ਰਾਹੀਂ ਵੀ ਦੱਸਦਾ ਔਰ ਤੁਹਾਡੀ ਗੱਲ ਦਾ ਜਵਾਬ ਵੀ ਦਿੰਦਾ।
ਇਹ ਸਾਡੇ ਪਰਿਵਾਰ ਆ, ਜਿਹਦੇ ਘਰ ਦਾ ਆਟੋ ਨਾ ਚੱਲਿਆ ਤਾਂ ਸਾਡੇ ਜਵਾਕਾਂ ਨੂੰ ਤਕਲੀਫ ਹੋਣੀ ਆ। ਮੈਂ ਇਸ ਤੋਂ ਜ਼ਿਆਦਾ ਕੁਝ ਨਹੀਂ ਕਹਿਣਾ ਚਾਹੁੰਦਾ। ਇਹ ਜਿਹਦਾ ਆਟੋ ਨਹੀਂ ਚੱਲਣਾ, ਸਾਡੇ ਜਵਾਕਾਂ ਨੂੰ ਤਕਲੀਫ ਹੋਣੀ ਆ। ਅਸੀਂ ਆਪਣੇ ਜਵਾਕਾਂ ਨੂੰ ਤਕਲੀਫ ਨਹੀਂ ਹੋਣ ਦੇਣੀ। ਇਹ ਅਸੀਂ ਦੇਖਣਾ ਵਾ ਵੀ ਇਹਨਾਂ ਦਾ ਹੱਲ ਕਿਵੇਂ ਕਰਨਾ।
ਐਮਪੀ ਸਾਹਿਬ, ਗੱਲ ਕਰੀਏ ਅੱਜ ਜਿਹੜੇ ਰਾਹੁਲ ਗਾਂਧੀ ਹੋਣੀ ਪਹੁੰਚੇ ਨੇ, ਰਾਹੁਲ ਗਾਂਧੀ ਆਏ ਸੀਗੇ ਅੱਜ ਤੇ ਉਹਨਾਂ ਦਾ ਦੰਗਾ 84 ਦੇ ਵੱਲੋਂ ਜਿਹੜਾ ਵਿਰੋਧ ਕੀਤਾ ਗਿਆ, ਕਾਫੀ ਧੱਕਾ ਮੁੱਕੀ ਵੀ ਹੋਈ ਹੈ ਜਿਹੜੀ ਆਪਾਂ ਉਹਦੇ ਬਾਰੇ ਸਰ ਕੀ ਕਹਿਣਾ ਚਾਹੋਗੇ ਜੀ? ਉਹਨਾਂ ਦਾ ਕਹਿਣਾ ਕਿ ਜਿਹੜੀ ਇਹ ਜਿਹੜੀ ਸਿੱਖਾਂ ਦੀ ਵਿਰੋਧੀ ਸਰਕਾਰ ਹੈ, 84 ਦੇ ਸਮੇਂ ਦੇ ਵਿੱਚ 10,000 ਦੇ ਕਰੀਬ ਜਿਹੜੇ ਸਿੱਖ ਮਰਵਾਏ ਸੀਗੇ, ਕਹਿੰਦੇ ਕਾਤਲਾਂ ਦਾ ਪੁੱਤਰ ਰਾਹੁਲ ਗਾਂਧੀ।
ਦੰਗਾ ਪੀੜਤਾਂ ਨੇ ਜਿਹੜਾ ਵਿਰੋਧ ਕੀਤਾ ਜੀ।
ਜਿਹੜਾ ਇੰਦਰਾ ਗਾਂਧੀ ਦਾ ਬੇਟਾ ਇਲੈਕਸ਼ਨ ਲੜ ਰਿਹਾ ਲੁਧਿਆਣਿਓਂ, ਬਾਹਰੋਂ ਆ ਕੇ 180 ਕਿਲੋਮੀਟਰ ਦੂਰੋਂ, ਉਹ ਇਸ ਗੱਲ ਦਾ ਜਵਾਬ ਦੇਵੇ ਉਹਨਾਂ ਦਾ। ਜਿਹੜਾ 180 ਕਿਲੋਮੀਟਰ ਤੋਂ ਗਿੱਦੜਬਾਹੇ ਤੋਂ ਇੱਥੇ ਇਲੈਕਸ਼ਨ ਲੜਨ ਆਇਆ, ਇੰਦਰਾ ਗਾਂਧੀ ਦੀ ਮਾਈ ਮੌਮ ਲਿਖ ਕੇ ਟੀ-ਸ਼ਰਟ ਪਾਈ ਫਿਰਦਾ ਵਾ, ਤੇ ਉਹ ਜਵਾਬ ਦੇਵੇ ਹੁਣ ਉਹਨਾਂ ਨੂੰ, ਜਿਹੜੇ ਵਿਚਾਰੇ ਦੰਗਾ ਪੀੜਤ ਜਿਹੜੇ ਆ ਸਾਡੇ ਭੈਣ ਭਰਾ ਨੇ।
ਉਹ ਫਿਰ ਹਰ ਵਾਰੀ ਐਂ ਕਿਉਂ ਕਹਿੰਦੇ ਚੌਥੇ ਨੰਬਰ ਤੇ ਔਰ ਅਸ਼ੋਕ ਪ੍ਰੈਸ਼ਰ ਪੱਪੀ?
ਉਹ ਚਲੋ ਉਹਨਾਂ ਦੀ ਆਪਣੀ ਸੋਚ ਆ, ਪਹਿਲਾਂ ਗੱਲ ਤਾਂ ਸੁਣ ਲਓ।
ਇਹ ਤਾਂ ਅਸੀਂ ਦੱਸਾਂਗੇ ਨਾ ਕਿਹੜੇ ਨੰਬਰ ਤੇ ਹੈ।
ਇਹਦਾ ਹੁਣ ਇਹਦਾ ਲੁਧਿਆਣੇ ਦੇ ਲੋਕ ਇਹ ਦੱਸੂਗੇ, ਜਦੋਂ ਇਹ ਕਹਿੰਦੇ ਆ ਨਾ ਇੰਨੀ ਗੱਲ, ਰਾਜਾ ਤੇ ਬਿੱਟੂ ਗੱਪੀ, ਜਿੱਤੂ ਸਾਡਾ ਪੱਪੀ, ਇਹ ਦਊਗੇ ਜਵਾਬ ਉਸ ਗੱਲ ਦਾ।
50-50 ਹਜ਼ਾਰ ਦੇ ਚਲਾਨ ਸਾਡੇ ਕੀਤੇ ਆ। ਅੱਜ ਸਾਡਾ ਇੱਕ ਬੜਾ ਖੁਸ਼ੀ ਭਰਿਆ ਦਿਨ ਆ। ਅੱਜ 2 ਮਹੀਨਿਆਂ ਤੋਂ ਮੇਰੇ ਜਿਹੜੇ ਆ ਡੀਜ਼ਲ ਆਟੋ ਰਿਕਸ਼ਾ ਚਾਲਕ ਸੀਗੇ, ਉਹਨਾਂ ਦੇ ਮੂੰਹ ਲਟਕੇ ਹੋਏ ਸੀ ਵੀ ਉਹਨਾਂ ਨੂੰ ਕਹਿਤਾ ਸੀ 2 ਜੂਨ ਨੂੰ ਤੁਹਾਡੇ ਆਟੋ ਬੰਦ ਹੋਣੇ ਆ। ਜਦੋਂ ਸਾਡੀ ਗੱਲ ਜਿਹੜੀ ਆ ਪੱਪੀ ਨਾਲ ਪਹੁੰਚੀ ਤੇ ਉੱਥੇ ਪਹੁੰਚਣ ਦੇ ਉੱਤੇ ਸਾਡੀ ਗੱਲਬਾਤ ਹੋਈ ਵੀ ਇਦਾਂ ਕਰਕੇ ਆਟੋ ਬੰਦ ਹੋ ਰਹੇ। ਉਹ ਕਹਿੰਦੇ ਮੈਂ ਖੜਾ ਵਾਂ, ਕੋਈ ਆਟੋ ਨਹੀਂ ਬੰਦ ਹੋਊਗਾ, ਜੋ ਮਰਜ਼ੀ ਹੋ ਜਾਵੇ ਅਸੀਂ ਕੰਧ ਬਣ ਕੇ ਖੜ ਜਾਂਗੇ, ਕੋਈ ਡੀਜ਼ਲ ਆਟੋ ਬਾਹਰ ਨਹੀਂ ਚੱਲੂਗਾ ਸ਼ਹਿਰ ਦੇ ਵਿੱਚੋਂ। ਸੋ ਅੱਜ ਉਹ ਆਪਣੇ ਮੂੰਹ ਨਾਲ ਅਨਾਊਂਸ ਕਰਕੇ ਗਿਆ, ਜਿਹਦੇ ਪਿੱਛੇ ਅਸੀਂ ਪ੍ਰੈਸ ਕਾਨਫਰੰਸ ਰਖਾਈ ਸੀ।
ਪਿਛਲੇ ਦਿਨੀ ਤੁਸੀਂ ਬੀਜੇਪੀ 'ਚ ਵੀ ਸ਼ਾਮਲ ਹੋਏ ਸੀ।
ਮੈਨੂੰ ਪਤਾ ਸੀ ਇਹ ਸਵਾਲ ਜ਼ਰੂਰ ਆਣਾ। ਮੈਂ ਪਿਛਲੇ ਦਿਨੀ ਜਿਹੜਾ ਬੀਜੇਪੀ ਦੇ ਜੁਆਇਨਿੰਗ ਹੋਈ ਸੀ, ਮੈਂ ਦੇਖਣ ਜਾ ਰਿਹਾ ਸੀ ਇੱਥੇ ਲੁਧਿਆਣੇ ਦਾ ਹਰੇਕ ਵਰਕਰ ਤੇ ਹਰੇਕ ਕੈਂਡੀਡੇਟ ਉਧਰ ਕਿਉਂ ਜਾ ਰਿਹਾ, ਤੇ ਮੈਂ 48 ਘੰਟੇ ਵੀ ਨਹੀਂ ਉੱਥੇ ਰਿਹਾ। ਮੈਨੂੰ ਜਦੋਂ ਅੰਦਰ ਵੜਿਆ, ਮੈਨੂੰ ਪਤਾ ਲੱਗਿਆ ਵੀ ਇਹ ਤਾਂ ਸਾਰੇ ਦੂਸਰੇ ਈਡੀ ਤੋਂ ਬਚਣ ਵਾਲੇ ਆ। ਮੈਨੂੰ ਤਾਂ ਈਡੀ ਦਾ ਕੋਈ ਡਰ ਹੀ ਹੈ ਨਹੀਂ, ਮੇਰੇ ਕੋਲ ਤਾਂ ਹੈ ਹੀ ਕੁਛ ਨਹੀਂ, ਮੇਰੇ ਪੱਲੇ ਹੀ ਕੁਛ ਨਹੀਂ ਹੈਗਾ ਤੇ ਮੇਰਾ ਇੱਥੇ ਕੋਈ ਕੰਮ ਨਹੀਂ ਹੈਗਾ, ਮੈਂ ਇੱਥੋਂ ਵਾਪਸ ਜਾਵਾਂ, ਮੇਰਾ ਇੱਥੋਂ ਕੋਈ ਕੰਮ ਨਹੀਂ।
ਪਰ ਉਦੋਂ ਤੁਸੀਂ ਸਵਾਲ ਚੁੱਕੇ ਸੀ ਆਮ ਆਦਮੀ ਪਾਰਟੀ ਤੇ, ਤੁਸੀਂ ਕਹੀ ਕੋਈ ਕੰਮ ਨਹੀਂ ਕੀਤਾ, ਇਸ ਕਰਕੇ ਅਸੀਂ ਸ਼ਾਮਲ ਹੋਏ।
ਨਹੀਂ, ਜਿਹੜਾ ਕਿਹਾ ਸੀਗਾ ਉਹ ਤੁਹਾਨੂੰ ਹੁਣ ਵੀ ਕਹਿਣਾ, 8000 ਸਾਡੇ ਆਟੋ ਬੰਦ ਹੁੰਦੇ ਪਏ ਸੀ, ਜਿਨ੍ਹਾਂ ਪਿੱਛੇ ਅਸੀਂ ਇਹਨਾਂ ਅੱਗੇ ਫਿਰ ਮੁੱਦਾ ਰੱਖਿਆ, ਸੋ ਇਹਨਾਂ ਨੇ ਸਾਡਾ ਉਹ ਮੁੱਦਾ ਪਾਸ ਕਰਤਾ। ਮੈਂ ਅੱਜ ਵੀ ਕਹਿਣਾ, ਤੁਸੀਂ ਸਾਡਾ ਮੁੱਦਾ ਪਾਸ ਕਰਤਾ ਇਹਨਾਂ ਨੇ, ਕੋਈ ਆਟੋ ਨਹੀਂ ਬੰਦ ਹੋਊਗਾ, ਡੀਜ਼ਲ ਆਟੋ ਜਿਵੇਂ ਹੈਗੇ ਉਵੇਂ ਚੱਲਣਗੇ।
ਤੇ ਜਿਹੜੇ ਕੋਰਟ ਕੇਸ ਚੱਲਦੇ ਪਏ ਨੇ?
ਕੋਰਟ ਕੇਸ
ਕੋਰਟ ਕੇਸ 2009 ਦਾ ਸੀਗਾ, ਉਹ ਸਿਰਫ 15 ਸਾਲ ਪੁਰਾਣੇ ਆ, ਉਹਦੇ ਵਿੱਚ ਕੋਈ ਆਟੋ ਬਾਕੀ ਦਾ ਨਹੀਂ ਆਉਂਦਾ।
ਨਹੀਂ, ਕੋਰਟ ਦੇ ਅਗੇਂਸਟ ਜਿਹੜਾ ਆਪ ਸਰਕਾਰ ਨੇ ਜਾ ਕੇ ਤੁਸੀਂ ਕਹਿ ਰਹੇ ਹੋ ਮੁੱਦਾ ਪਾਸ ਕੀਤਾ ਜੀ।
ਨਹੀਂ, ਕੋਰਟ ਦੇ ਅਗੇਂਸਟ ਆ ਕਹਿੰਦੀ ਹੈ, ਕੋਰਟ ਦੇ ਵਿੱਚ ਕੇਸ ਕਿਹੜਾ ਲੱਗਿਆ ਵਾ ਜਿਹੜੇ 15 ਸਾਲ ਪੁਰਾਣੇ ਆਟੋ ਆ। ਸੋ ਇੱਕ ਜੈਨੂਇਨ ਮੁੱਦਾ ਵੀ ਆ, ਇੱਕ ਕੈਟਾਗਰੀ ਆ ਜਾਂਦੀ ਆ ਜਿਹਦੇ ਵਿੱਚ ਆਪਣਾ ਮੋਟਰ ਵਹੀਕਲ ਐਕਟ ਦੇ ਵਿੱਚ ਆ ਵੀ 15 ਸਾਲ ਤੋਂ ਵੱਧ ਵਹੀਕਲ ਨਹੀਂ ਕੋਈ ਚੱਲ ਸਕਦਾ।
ਹੁਣ ਤੁਸੀਂ ਭਾਜਪਾ ਨੂੰ ਛੱਡ ਆਮ ਆਦਮੀ ਪਾਰਟੀ ਦੇ ਨਾਲ?
ਬਿਲਕੁਲ ਜੀ ਬਿਲਕੁਲ, ਆਮ ਆਦਮੀ ਪਾਰਟੀ ਦੇ ਨਾਲ ਸੀਗੇ ਤੇ ਅੱਜ ਵੀ ਆ।